ਇਹ ਇੱਥੋਂ ਜੰਮੂ ਬਸਤੀ ਚੋਂ ਕਿਸੇ ਦੀ ਕੁੜੀ ਕੱਢ ਕੇ ਲੈ ਗਿਆ ਸੀ ਤੇ ਇਹਨੇ ਉਹਦੇ ਨਾਲ ਵਿਆਹ ਕਰਾ ਲਿਆ ਸੀਗਾ ਜੀ। ਉਹ ਇੱਥੋਂ ਦੀ ਦੋਹਤੀ ਆ। ਕੁੜੀ ਦੀ ਰਜਾਮੰਦੀ ਸੀ। ਕੁੜੀ ਦੀ ਮਾਂ ਵੀ ਪਹਿਲਾਂ ਤਾਂ ਮੰਨ ਲਾ ਰਜਾ 'ਚ ਹੀ ਸੀਗੀ ਤੇ ਬਾਅਦ ਚ ਉਹਨਾਂ ਘਰੇ ਨਵੇਂ ਬਦਮਾਸ਼ ਉੱਠੇ ਜੀ ਅੱਜ ਕੱਲ੍ਹ, ਤੇ ਉਹਨਾਂ ਇਹਨਾਂ ਨਾਲ।
ਕਿੰਨੇ ਕੁ ਜਣੇ ਸੀਗੇ?
ਇਹ ਜੀ ਪੰਜ ਮੋਟਰਸਾਈਕਲਾਂ ਤੇ ਆਏ ਸੀਗੇ ਜੀ।
ਕੁੱਟਿਆ ਕਿੱਥੇ ਜੀ ਇਹਨਾਂ ਨੇ?
ਸੀਡ ਫਾਰਮ ਲక్ష్ਮੀ ਭਾਦੂ ਦੇ ਗਡਾਊਨਾਂ ਦੇ ਪਿਛਲੇ ਪਾਸੇ ਗਲੀ ਹੈਗੀ ਆ, ਉੱਥੇ ਕਿਸੇ ਬੇਲੀ ਕੋਲ ਬੈਠਾ ਸੀ।
ਫਿਰ ਪਤਾ ਨਹੀਂ ਕਿਉਂ ਨੇ ਬਸ ਲਾਗ ਡਾਟ ਸਾਡੇ ਘਰ ਦੇ ਜੀਆਂ ਨੂੰ, ਮੇਰੇ ਘਰ ਵਾਲੇ ਨੂੰ ਵੀ ਮਾਰ ਗਏ ਸੀਗੇ, ਵੱਢ ਟੁੱਕ ਗਏ ਸੀ ਸਾਡਾ ਘਰ।
ਉਹ ਕਦੋਂ ਦੀ ਗੱਲ ਹੈ ਜੀ?
ਗੇਟ ਗੂਟ।
ਮੇਰਾ ਨਾਂ ਜੀ ਵਿੱਕੀ।
ਵਿੱਕੀ ਜੀ, ਕੀ ਬ੍ਰਦਰ ਤੁਹਾਡੇ ਨਾਲ ਕੀ ਗੱਲ ਹੋਈ ਹੈ ਜੀ?
ਗੱਲ ਇਹ ਹੋਈ ਹੈ ਜੀ, ਅੱਜ ਤੋਂ ਮਹੀਨਾ ਕੁ ਪਹਿਲਾਂ ਦੀ ਗੱਲ ਆ, ਡੇਢ ਦੋ ਮਹੀਨੇ ਪਹਿਲਾਂ ਦੀ ਗੱਲ ਆ, ਡੇਢ ਕੁ ਮਹੀਨਾ ਹੋ ਗਿਆ ਜੀ, ਵੀ ਇਹ ਇੱਥੋਂ ਜੰਮੂ ਬਸਤੀ ਚੋਂ ਕਿਸੇ ਦੀ ਕੁੜੀ ਕੱਢ ਕੇ ਲੈ ਗਿਆ ਸੀਗਾ ਜੀ ਤੇ ਇਹਨੇ ਉਹਦੇ ਨਾਲ ਵਿਆਹ ਕਰਾ ਲਿਆ ਸੀਗਾ ਜੀ। ਉਹ ਇੱਥੋਂ ਦੀ ਦੋਹਤੀ ਆ।
ਕੁੜੀ ਰਜਾਮੰਦੀ ਸੀ?
ਹਾਂਜੀ, ਰਜਾਮੰਦੀ ਸੀ।
ਠੀਕ ਹੈ।
ਕੁੜੀ ਦੀ ਰਜਾਮੰਦੀ ਸੀ। ਕੁੜੀ ਦੀ ਮਾਂ ਵੀ ਪਹਿਲਾਂ ਤਾਂ ਮੰਨ ਲਾ ਰਜਾ 'ਚ ਹੀ ਸੀਗੀ ਤੇ ਬਾਅਦ ਚ ਉਹਨਾਂ ਘਰੇ ਨਵੇਂ ਬਦਮਾਸ਼ ਉੱਠੇ ਜੀ ਅੱਜ ਕੱਲ੍ਹ, ਤੇ ਉਹਨਾਂ ਦੇ ਘਰੇ ਬੈਠੇ ਰਹਿੰਦੇ, ਉਹਦੀ ਮਾਂ ਕੋਲ, ਉਹਦੇ ਕੋਲ ਬੈਠੇ ਰਹਿੰਦੇ ਜੀ। ਫਿਰ ਇਹਨਾਂ ਨੇ ਵਿਆਹ ਕਰਾ ਲਿਆ ਸੀ। ਇਹਨਾਂ ਨੂੰ ਅਸੀਂ ਕਿਹਾ ਵੀ ਇਹ ਸਾਡੀ ਕਹਿੰਦੇ ਕੁੜੀ ਮੋੜ ਦਿਓ, ਅਸੀਂ ਇੱਥੇ ਬੁਲਾ ਲਿਆ ਜੀ ਇਹਨੂੰ। ਉਹ ਕੁੜੀ ਇਹ ਕੰਮ ਨਹੀਂ ਹੋਣ ਦਿੰਦੀ ਸੀ। ਉਹ ਕਹਿੰਦੀ ਮੈਂ ਨਹੀਂ ਜਾਣਾਗਾ ਉਹਨਾਂ 'ਚ, ਉਹਨਾਂ 'ਚ ਮੈਂ ਨਹੀਂ ਜਾਣਾਗਾ, ਨਹੀਂ ਜਾਣਾਗਾ। ਕੁੜੀ ਆਹੀ ਗੱਲ ਕਰਦੀ ਰਹੀ ਹੈ ਜੀ। ਤੇ ਅਸੀਂ ਫੇਰ ਵੀ ਉਸ ਕੁੜੀ ਨੂੰ ਉਹਨਾਂ ਦੇ ਮਾਪਿਆਂ ਨਾਲ ਤੋਰਤਾ ਜੀ ਥਾਣੇ ਬੁਲਾ ਕੇ।
ਅੱਜ ਕੀ ਹੋਇਆ?
ਉਦੋਂ ਤਾਂ ਕਹਿੰਦੇ ਰੀਤੂ ਨਾਲ ਸਾਡਾ ਕੋਈ ਰੌਲਾ ਨਹੀਂ ਹੈ ਜੀ। ਫਿਰ ਬਾਅਦ ਚ ਇਹ ਰੀਤੂ ਨੂੰ ਉਹਨਾਂ ਨੇ, ਇਹਨਾਂ ਨੇ ਕੁੜੀ ਦਾ ਵਿਆਹ ਕਰਤਾ ਜੀ। ਉਹਨਾਂ ਨਹੀਂ ਵੜਨ ਦਿੱਤਾ ਜੀ।
ਅਗਾਂਹ ਕਰਤਾ ਕੁੜੀ ਦਾ ਵਿਆਹ? ਕੁੜੀ ਦਾ ਵਿਆਹ ਉਹਨਾਂ ਨੇ ਅਗਾਂਹ ਕਰਤਾ?
ਹਾਂਜੀ, ਅਗਾਂਹ ਕਰਤਾ ਜੀ।
ਅੱਜ ਫਿਰ ਇਹਨੂੰ ਕਿਉਂ ਕੁੱਟਿਆ ਜੀ?
ਅੱਜ ਇਹਦੇ ਫੇਰ ਗਲ ਪੈ ਗਏ ਜੀ। ਬਸ ਉਹੀ ਰੰਜਿਸ਼ ਹੈ ਜੀ, ਹੋਰ ਤਾਂ ਕੋਈ ਰੌਲਾ ਹੀ ਨਹੀਂ ਸਾਡਾ ਇਹਨਾਂ ਨਾਲ।
ਕਿੰਨੇ ਕੁ ਜਣੇ ਸੀਗੇ?
ਇਹ ਜੀ ਪੰਜ ਮੋਟਰਸਾਈਕਲਾਂ ਤੇ ਆਏ ਸੀਗੇ ਜੀ।
ਕੁੱਟਿਆ ਕਿੱਥੇ ਜੀ ਇਹਨਾਂ ਨੇ?
ਸੀਡ ਫਾਰਮ ਲక్ష్ਮੀ ਭਾਦੂ ਦੇ ਗਡਾਊਨਾਂ ਦੇ ਪਿਛਲੇ ਪਾਸੇ ਗਲੀ ਹੈਗੀ ਆ, ਉੱਥੇ ਕਿਸੇ ਬੇਲੀ ਕੋਲ ਬੈਠਾ ਸੀਗਾ ਜੀ।
ਲੈ ਕੇ ਕੌਣ ਆਇਆ ਇਹਨਾਂ ਨੂੰ ਹਸਪੀਟਲ?
ਲੈ ਕੇ ਉੱਥੋਂ ਦੇ ਵਾਸੀ ਜਿਹੜੇ ਵੀ ਸੀਗੇ ਕੋਈ
ਅੱਜ ਮੇਰੇ ਮੁੰਡੇ ਤੇ ਕਾਰਵਾਈ ਉਹਨੇ ਪਵਾਤੀ।
ਕਿੰਨੇ ਜਣੇ ਸੀ, ਕਿੱਥੇ ਮਾਰਿਆ ਇਹਨੂੰ ਜੀ?
20-25 ਜਣੇ ਸੀਗੇ।
ਨਹੀਂ, ਇੰਨਾ ਕੀ ਰੰਜਿਸ਼ ਕੀ ਸੀ ਜਦੋਂ ਕੁੜੀ ਨਾਲ ਪੰਚਾਇਤ ਹੋ ਕੇ ਕੁੜੀ ਨੂੰ ਭੇਜ ਹੀ ਦਿੱਤਾ ਗਿਆ ਸੀਗਾ?
ਥਾਣੇ ਵਿੱਚ ਮੋੜੀ ਸੀ ਅਸੀਂ। ਹਾਂਜੀ। ਫਿਰ ਪਤਾ ਨਹੀਂ ਕਿਉਂ ਨੇ ਬਸ ਲਾਗ ਡਾਟ ਸਾਡੇ ਘਰ ਦੇ ਜੀਆਂ ਨੂੰ, ਮੇਰੇ ਘਰ ਵਾਲੇ ਨੂੰ ਵੀ ਮਾਰ ਗਏ ਸੀਗੇ, ਵੱਢ ਟੁੱਕ ਗਏ ਸੀ ਸਾਡਾ ਘਰ।
ਉਹ ਕਦੋਂ ਦੀ ਗੱਲ ਹੈ ਜੀ?
ਗੇਟ ਗੂਟ ਉਦੋਂ ਹੀ ਜਿੱਦੇ ਕੁੜੀ ਨੂੰ ਅਸੀਂ ਵਾਪਸ ਮੋੜਿਆ ਉਦੇ।
ਅੱਛਾ। ਹਾਂਜੀ। ਅੱਜ ਫਿਰ ਤੁਹਾਡੇ ਮੁੰਡੇ ਨੂੰ ਮਾਰਿਆ
ਅੱਜ ਫਿਰ ਮੇਰੇ ਮੁੰਡੇ ਨੂੰ ਮਾਰਿਆ।
ਕਿੱਧਰ ਚੋਟਾਂ ਆਈਆਂ?
ਉਹਦੇ ਸਾਰੇ ਸਰੀਰ ਤੇ ਹੀ ਹੱਥ ਪੈਰ ਸਾਰੇ ਵੱਢ ਤੇ।
ਇਹ ਕਦੋਂ ਦੀ ਗੱਲ ਹੈ ਜਦੋਂ ਵਿਆਹ ਕਰਾ ਕੇ ਭਜਾ ਕੇ ਲੈ ਗਿਆ ਸੀ?
ਭਜਾ ਕੇ ਲੈ ਗਿਆ ਸੀ, ਇਹਨੂੰ ਆ ਗਈ ਆਪਣੇ 21 ਤਰੀਕ ਸੀਗੀ ਉਹਦੇ ਪਿਛਲੇ ਮਹੀਨੇ ਦੀ।
ਥੋੜੇ ਦਿਨ ਹੀ ਹੋਏ ਆ ਮਤਲਬ ਅੱਜ।
ਹਾਂਜੀ।
ਰਹਿੰਦੇ ਕਿੱਧਰ ਹੈ, ਰਹਿੰਦੇ ਕਿੱਧਰ ਹੋ ਤੁਸੀਂ?
ਅਸੀਂ ਰਹਿੰਦੇ ਆ ਪੰਜ ਪੀਰ ਤੇ। ਕੁੜੀ ਸੀ ਜੀ ਅੱਬੂ ਬਸਤੀ ਦੀ।
ਪੰਜ ਪੀਰ ਤੋਂ। ਅੱਛਾ, ਕੁੜੀ ਜੰਮੂ ਬਸਤੀ ਦੀ ਹੈ।
ਹਾਂਜੀ।
ਤੇ ਘਟਨਾ ਕਿੱਥੇ ਹੋਈ ਹੈ ਜਿਹੜੀ ਕੁੱਟਿਆ ਨੂੰ?
ਇਹ ਇੱਥੇ ਆਪਣੇ ਸੀਡ ਫਾਰਮ ਸਾਡੇ ਰਿਸ਼ਤੇਦਾਰਾਂ ਦੇ ਘਰੇ ਸੀਗਾ।
Seed farm.
ਹਾਂਜੀ।
ਠੀਕ ਹੈ।
ਸਿਵਲ ਹਸਪੀਟਲ 'ਚ ਇੱਕ ਲੜਾਈ ਝਗੜੇ ਦਾ ਕੇਸ ਆਇਆ, ਕਿਸ ਤਰ੍ਹਾਂ ਦੀ ਕਾਰਵਾਈ ਔਰ ਕਿੰਨੀਆਂ ਕੁ ਸੱਟਾਂ ਨੇ ਜੀ?
ਸਰ, ਇੱਕ ਪੇਸ਼ੈਂਟ ਦਾ ਨਾਮ ਵਿਜੇ ਕੁਮਾਰ ਹੈਗਾ, ਸੀਡ ਫਾਰਮ ਦਾ ਹੈਗਾ ਸਰ। ਇਹ ਲੜਾਈ ਹੋਈ ਹੈ ਕੋਈ ਤੇ ਆਪਣੇ ਘੰਟੇ ਪਹਿਲਾਂ ਹੋਈ ਸੀ ਤੇ ਆਪਣੇ ਕੋਲ ਆਏ, ਆਪਾਂ ਫਸਟ ਏਡ ਦੇ ਕੇ ਤੈਨੂੰ ਰੈਫਰ ਕਰਤਾ ਜੀ। ਮਲਟੀਪਲ ਸਰ, ਮਲਟੀਪਲ ਇੰਜਰੀ ਹੈਗੀ, ਬਹੁਤ ਇੰਜਰੀ ਹੈਗੀ ਇਹਦੇ, ਇਸ ਕਰਕੇ ਇਹਨੂੰ ਰੈਫਰ ਕੀਤਾ ਹੈ।
ਸੱਟਾਂ ਕਿਸ ਤਰ੍ਹਾਂ ਦੀਆਂ ਹੈ?
ਵੱਡੇ ਹੋਇਆ ਇਹਨੂੰ ਚੰਗੀ ਤਰ੍ਹਾਂ।
ਕਿ ਸਿਰ 'ਚ ਕਿੰਨੇ ਕੁ ਟਾਂਕੇ ਆਏ ਨੇ?
ਸਰ 'ਚ ਸਰ ਕਾਫੀ ਟਾਂਕੇ ਹੈਗੇ, ਹੱਥ ਦੇ ਵੀ ਇੰਜਰੀ ਹੈਗੀ ਹੈ ਸਰ।
ਤੇ ਰੈਫਰ ਕਰ ਰਹੇ ਹੋ?